ਅੱਜ ਠੰਡਲ ਸਾਹਿਬ ਜਿਹੜੇ ਥੋੜ੍ਹੇ ਜਿਹੇ ਮਹੀਨੇ ਵਾਸਤੇ ਡੈਪੂਟੇਸ਼ਨ ਤੇ ਗਏ ਸੀ, ਉਹਨਾਂ ਦੀ ਡੈਪੂਟੇਸ਼ਨ ਕੈਂਸਲ ਕਰਕੇ ਵਾਪਸ ਅਸੀਂ ਬੁਲਾ ਲਿਆ। ਮੈਂ ਇੰਨਾ ਕਹਿਣਾ ਚਾਹੁੰਦਾ, ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਲੋਕ ਵਾਪਸ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਹੈ। ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਹੈ, ਕਿਉਂਕਿ ਇੱਕ ਮਨ 'ਚ ਆ ਗਿਆ ਲੋਕਾਂ ਦੇ, ਖਾਸ ਕਰਕੇ ਪੰਜਾਬੀਆਂ ਦੇ, ਕਿ ਪੰਜਾਬ ਨੂੰ ਬਚਾਉਣ ਵਾਸਤੇ ਇਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ, ਇਹ ਜਿਹੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ, ਜਿਹੋ ਜਿਹੀ ਮਾੜੀ ਹਾਲਾਤ ਹੁਣ ਬਣ ਗਈ ਹੈ। ਜਿਹੜੀ ਵੱਡੀ ਗੱਲ ਹੈ, ਸੈਂਸ ਆਫ ਇਨਸਿਕਿਉਰਿਟੀ, ਹਰ ਰੋਜ਼ ਕਤਲ ਹੋ ਰਿਹਾ। ਅੱਜ ਵੀ ਮੈਨੂੰ ਹੁਣੀ ਆਉਂਦੇ ਆਉਂਦੇ ਪਤਾ ਜੰਡਿਆਲਾ ਇੱਕ ਵਪਾਰੀ ਦਾ ਕਤਲ ਕਰ ਦਿੱਤਾ ਗਿਆ। ਹਰ ਰੋਜ਼ ਵਿਦਆਊਟ ਫੇਲ ਐਕਸਟੋਰਸ਼ਨ ਹੋ ਰਹੀ ਹੈ, ਮਰਡਰ ਹੋ ਰਿਹਾ ਹੈ। ਜਿਹੜੇ ਸੂਬੇ ਦੀ ਸਰਕਾਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੀ, ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ। ਐਂਡ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ, ਆ ਸਾਰੀ ਦਿੱਲੀਓਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ, ਸਾਰਾ ਇੱਥੇ ਆ ਗਿਆ। ਉਹਦੇ ਸੈਕਟਰੀ, ਪੀਏ ਸਾਰੇ ਇੱਥੇ ਆ ਗਏ ਆ। ਪੰਜਾਬ ਸਿਵਲ ਸੈਕਟਰੀਏਟ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ। ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ। ਮੈਂ ਪੁੱਛਣਾ ਚਾਹੁੰਦਾ, ਸਿਸੋਡੀਆ ਕਿਸ ਬੇਸਿਸ ਤੇ ਮੀਟਿੰਗ ਲੈ ਰਿਹਾ? ਤੇ ਜਿਹੜਾ ਵੱਡਾ ਅਸੀਂ, ਮੈਨੂੰ ਲੱਗਦਾ ਹੈ, ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ, ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਇਹਨੇ, ਜਿਹੜੀ ਸੀਕ੍ਰੇਸੀ ਦੀ ਓਥ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ, ਆ ਓਥ ਦੀ ਵਾਇਲੇਸ਼ਨ ਹੈ। ਜੇ ਜੇ ਤਰੀਕੇ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀਵਾਲ ਨੂੰ ਦਿਖਾਈ ਜਾਂਦੀਆਂ, ਸਿਸੋਡੀਆ ਨੂੰ ਦਿਖਾਈ ਜਾਂਦੀਆਂ, ਜੈਨ ਨੂੰ ਦਿਖਾਈ ਜਾਂਦੀਆਂ। ਉਹ ਫੈਸਲੇ ਪੜ੍ਹਦੇ ਆ ਫਾਈਲਾਂ ਤੇ ਉਹ ਫੈਸਲੇ ਲੈਂਦੇ ਆ। ਤੋ ਇਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸਟ ਦਾ, ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹਣਾ ਹੈ ਕਿ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ। ਜਿਹੜੇ ਸਾਡੇ ਘੁੰਮਣ ਸਾਹਿਬ, ਜਿਹੜੇ ਸਾਡੇ ਨੁਮਾਇੰਦੇ ਹੈ, ਬੈਸਟ ਕੈਂਡੀਡੇਟ, ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲਓ, ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ। ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵੈਸਟ ਨੂੰ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ, ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ, ਅਕਾਲੀ ਸਰਕਾਰ ਨਾਲ। ਜੇ ਵਾਪਸ ਉਹ ਜਿਹੀ ਤਰੱਕੀ ਚਾਹੁੰਦੇ ਹੋ, ਉਹ ਜਿਹਾ ਮਾਹੌਲ ਸੇਫਟੀ ਦਾ, ਸਿਕਿਉਰਿਟੀ ਦਾ, ਭਾਈਚਾਰਕ ਸਾਂਝ ਦਾ ਚਾਹੁੰਦੇ ਹੋ, ਤੇ ਤੁਹਾਡੀ ਇੱਕੋ ਇੱਕ ਮਾਂ ਪਾਰਟੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਤਗੜਾ ਕਰ ਲਓ। Thank you. ਤੇ ਠੰਡਲ ਸਾਹਿਬ ਨੂੰ ਮੈਂ ਕਹਿੰਦਾ, ਮੈਂ ਠੰਡਲ ਸਾਹਿਬ ਨੂੰ ਜੀ ਆਇਆਂ ਕਹਿੰਦਾ ਤੇ ਠੰਡਲ ਸਾਹਿਬ ਤੁਸੀਂ ਵੀ ਜੀ ਆਇਆਂ ਸਾਨੂੰ ਕਹਿ ਦਿਓ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਜਿਨ੍ਹਾਂ ਨੇ ਅੱਜ ਨਹੀਂ, ਬਹੁਤ ਲੰਬੇ ਸਮੇਂ ਤੋਂ ਮੈਨੂੰ, ਮੇਰੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਔਰ ਲਗਾਤਾਰ 20 ਸਾਲ ਮੈਂ ਐਮਐਲਏ ਤੌਰ ਤੇ, ਮੰਤਰੀ ਦੇ ਤੌਰ ਤੇ ਪਾਰਟੀ ਦੇ ਨਾਲ ਕੰਮ ਕੀਤਾ।